ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਲਗਾਤਾਰ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਨਾਲ ਨਵੇਂ-ਨਵੇਂ ਅਪਡੇਟ ਸਾਂਝੇ ਕਰਦੇ ਰਹਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ TikTok app ਸੀ ਜਿਸ ਨੇ ਬਹੁਤ ਸਾਰੀ ਆਮ ਜਨਤਾ ਨੂੰ ਸਟਾਰ ਬਣਾ ਦਿੱਤਾ ਤੇ ਬਹੁਤ ਸਾਰੇ ਲੋਕਾਂ ਨੂੰ ਗਰੀਬੀ ਤੋਂ ਅਮੀਰੀ ਵੱਲ ਵੀ ਤੋਰ ਦਿੱਤਾ। ਇਸ TikTok ਦੇ ਉੱਤੇ ਵੀਡੀਓ ਬਣਾਉਣ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਆ ਉਹ ਇੰਨੇ ਜ਼ਿਆਦਾ ਫੇਮਸ ਹੋ ਗਏ ਕਿ ਉਹਨਾਂ ਦੀ ਹਰ ਵੀਡੀਓ ਜਿਹੜੀ ਇਹ ਫੇਮਸ ਹੋਣ ਲੱਗ ਪਈ ਤੇ TikTok ਤੋਂ ਬਾਅਦ ਲੋਕਾਂ ਨੇ YouTube ਤੇ ਵੀ ਅਕਾਊਂਟ ਬਣਾ ਲਏ ਤੇ ਉਸੇ TikTok ਦੇ ਚੱਕਰ ਦੇ ਵਿੱਚ ਉਹ YouTube ਤੇ ਵੀ ਸਟਾਰ ਬਣ ਗਏ ਤੇ ਹੁਣ ਲੱਖਾਂ ਕਰੋੜਾਂ ਰੁਪਈਆਂ ਦੀ ਕਮਾਈ ਕਰਕੇ ਵੱਡੇ ਵੱਡੇ ਮਹਿਲ ਮਾੜੀਆਂ ਤੇ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਣਾ ਸ਼ੁਰੂ ਕਰਤਾ। ਉਹ TikTok ਜਿਹਦੇ ਉੱਤੇ ਬਹੁਤ ਸਾਰੇ ਜਿਹੜੇ ਆ ਵੀਡੀਓ ਬੜੇ ਹੀ ਤਰ੍ਹਾਂ ਦੀ ਕ੍ਰੀਏਟੀਵਿਟੀ ਜਿਹੜੀ ਹੈ ਦੇਖਣ ਨੂੰ ਮਿਲੀ, ਪਰ ਤੁਹਾਨੂੰ ਦੱਸ ਦਈਏ ਕਿ TikTok ਜ਼ਿਆਦਾ ਲੰਮਾ ਸਮਾਂ ਭਾਰਤ ਦੇ ਵਿੱਚ ਨਹੀਂ ਚੱਲ ਸਕੀ ਤੇ ਜਦੋਂ ਉਸ ਵੀਡੀਓ ਉਹ ਐਪ ਦੇ ਉੱਤੇ ਜਦੋਂ ਗੰਦ ਪੈਣ ਲੱਗ ਪਿਆ, ਬਹੁਤ ਸਾਰੀਆਂ ਗੰਦੀਆਂ ਤੇ ਬਹੁਤ ਸਾਰੀਆਂ ਮਾੜੀਆਂ ਵੀਡੀਓਜ਼ ਪੈਣ ਲੱਗ ਪਈਆਂ ਤੇ ਭਾਰਤ ਸਰਕਾਰ ਨੇ TikTok ਨੂੰ ਜਿਹੜਾ ਆ ਭਾਰਤ ਦੇ ਵਿੱਚ ਬੈਨ ਕਰ ਦਿੱਤਾ। ਇਸ ਐਪ ਨੂੰ ਪੂਰੀ ਤਰ੍ਹਾਂ ਭਾਰਤ ਦੇ ਵਿੱਚ ਬੈਨ ਕਰਨ ਤੋਂ ਬਾਅਦ ਸਰਕਾਰ ਨੇ ਇਹਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਆਪਣੇ ਭਾਰਤ ਦੇ ਵਿੱਚੋਂ, ਕਿਉਂਕਿ ਇਹਦੇ ਉੱਤੇ ਬਹੁਤ ਸਾਰੇ ਲੋਕ ਗੰਦੀਆਂ ਵੀਡੀਓ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਮਾੜੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਪਰ ਤੁਹਾਨੂੰ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਜਿਹੜੇ ਟਿਕਟੋਕਰ ਨੇ ਉਹਨਾਂ ਨੇ ਇੰਸਟਾਗ੍ਰਾਮ ਜਾਂ ਫਿਰ ਹੋਰ ਕਈ ਪਲੇਟਫਾਰਮਾਂ ਦੇ ਉੱਤੇ ਜਿਹੜਾ ਆ ਫੇਰ ਤੋਂ ਬਹੁਤ ਜ਼ਿਆਦਾ ਮਿਹਨਤ ਕਰਕੇ, YouTube ਤੇ ਮਿਹਨਤ ਕਰਕੇ ਤੇ ਆਪਣਾ ਨਾਂ ਜਿਹੜਾ ਆ ਬਰਕਰਾਰ ਰੱਖਿਆ ਤੇ ਲਗਾਤਾਰ ਜਿਹੜਾ ਆ ਆਪਣੇ ਆਪ ਨੂੰ ਕਲਾਕਾਰੀ ਖੇਤਰ ਦੇ ਨਾਲ ਜੋੜ ਕੇ ਰੱਖਿਆ। ਕਹਿਣ ਤੋਂ ਭਾਵ ਕਿ ਲਗਾਤਾਰ ਲੋਕ ਜਿਹੜੇ ਆ ਉਹ ਕੰਮ ਕਰਦੇ ਰਹੇ, ਕਿਉਂਕਿ TikTok ਨੇ ਇੱਕ ਐਸਾ ਜਜ਼ਬਾ ਪੈਦਾ ਕਰ ਦਿੱਤਾ ਲੋਕਾਂ ਦੇ ਵਿੱਚ ਕਲਾਕਾਰੀ ਨੂੰ ਲੈ ਕੇ, ਐਕਟਿੰਗ ਨੂੰ ਲੈ ਕੇ, ਤੇ ਲੋਕ ਹੁਣ ਪਿੱਛੇ ਕਿਵੇਂ ਹਟ ਜਾਂਦੇ। ਲੋਕਾਂ ਨੇ TikTok ਤੋਂ ਦੁਖੀ ਤਾਂ ਜ਼ਰੂਰ ਹੋਏ ਕਿਉਂਕਿ ਇਹ ਬੈਨ ਹੋ ਗਿਆ ਸੀ, ਇਸ ਚੀਜ਼ ਦਾ ਦੁੱਖ ਤਾਂ ਕਾਫੀ ਜ਼ਿਆਦਾ ਹੋਇਆ, ਪਰ ਲੋਕਾਂ ਨੇ ਹਿੰਮਤ ਨਾ ਹਾਰਦੇ ਹੋਏ ਦੂਸਰੇ ਪਲੇਟਫਾਰਮਾਂ ਦੇ ਉੱਤੇ ਜਿਹੜਾ ਆ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਫੇਰ ਭਾਰਤ ਦੇ ਵਿੱਚ ਜਿਹੜਾ ਆ TikTok ਵਾਪਸ ਆ ਰਹੀ ਏ। ਇਹਦੀਆਂ ਬਹੁਤ ਸਾਰੀਆਂ ਪੋਸਟਾਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਦੇਖਣ ਨੂੰ ਮਿਲਦੀਆਂ ਪਈਆਂ ਨੇ। ਪੂਰੇ ਸੋਸ਼ਲ ਮੀਡੀਆ ਦੇ ਉੱਤੇ ਫੇਰ ਤੋਂ ਜਿਹੜਾ ਆ ਰੌਲਾ ਰੱਪਾ ਪਿਆ ਹੋਇਆ ਹੈ ਕਿ TikTok ਜਿਹੜੀ ਏ ਉਹ ਵਾਪਸ ਆ ਗਈ ਏ, ਇਸ ਤੋਂ ਜਿਹੜੀ ਏ ਉਹ ਪਾਬੰਦੀ ਹਟਾ ਦਿੱਤੀ ਗਈ ਏ ਤੇ TikTok ਦੇ ਉੱਤੇ ਤੁਸੀਂ ਦੁਬਾਰਾ ਤੋਂ ਆ ਕੇ ਭਾਰਤ ਦੇ ਵਿੱਚ ਕੰਮ ਕਰ ਸਕਦੇ ਹੋ ਤੇ ਆਪਣਾ ਉਸੇ ਤਰ੍ਹਾਂ ਵੀਡੀਓ ਬਣਾ ਕੇ ਰੈਗੂਲਰ ਵਰਕ ਕਰ ਸਕਦੇ ਹੋ। ਤੇ ਬਹੁਤ ਸਾਰੇ ਲੋਕ ਇਹਨਾਂ ਪੋਸਟਾਂ ਨੂੰ ਵੇਖ ਕੇ ਖੁਸ਼ ਵੀ ਹੁੰਦੇ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਇਹ TikTok ਜਿਹੜੀ ਏ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਬੰਦ ਹੋਈ ਪਈ ਹੈ, ਪਰ ਹੁਣ ਜਿਹੜਾ ਰੌਲਾ ਰੱਪਾ ਪਿਆ ਹੋਇਆ ਆ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਉੱਤੇ, ਲਗਾਤਾਰ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ TikTok ਤੋਂ ਬੈਨ ਖਤਮ ਕਰ ਦਿੱਤਾ ਗਿਆ ਹੈ, TikTok ਨੂੰ ਅਨ ਬਲੌਕ ਜਿਹੜਾ ਕਰ ਦਿੱਤਾ ਗਿਆ ਆ। ਜਿਹੜੀ ਕਿ TikTok Bharat ਦੇ ਵਿੱਚ ਬੈਨ ਕੀਤੀ ਹੋਈ ਸੀ, ਉਹ TikTok ਦੁਬਾਰਾ ਤੋਂ ਜਿਹੜਾ ਆ ਉਹ ਭਾਰਤ ਦੇ ਵਿੱਚ ਵਿਚਰੇਗੀ ਤੇ ਲੋਕ ਫਿਰ ਤੋਂ ਜਿਹੜਾ ਆ TikTok ਦੇ ਉੱਤੇ ਮਿਹਨਤ ਕਰਕੇ ਆਪਣੇ ਆਪ ਨੂੰ ਅੱਗੇ ਵਧਾਉਣਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹਦੇ ਉੱਤੇ ਜਦੋਂ ਅਸੀਂ ਸਰਚ ਕੀਤੀ ਤਾਂ ਸਾਡੇ ਕੁਝ ਦੋਸਤਾਂ ਨੇ ਸਰਚ ਕੀਤੀ ਤਾਂ ਇਹ ਬਿਲਕੁਲ ਬੇਵਕੂਫਾਨਾ ਹਰਕਤ ਲੱਗੀ। ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਅਫਵਾਹਾਂ ਜਿਹੜੀਆਂ ਨੇ ਉਹ ਉਹ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦਾ ਸਰਕਾਰ ਦਾ ਕੋਈ ਵੀ ਨੋਟੀਫਿਕੇਸ਼ਨ ਨਹੀਂ ਨਜ਼ਰ ਆਇਆ ਜਿਹਦੇ 'ਚ ਇਹ ਲਿਖਿਆ ਹੋਵੇ ਕਿ TikTok ਵਾਪਸ ਆ ਰਹੀ ਹੈ ਜਾਂ TikTok ਤੋਂ ਬੈਨ ਹਟਾਇਆ ਜਾ ਰਿਹਾ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ TikTok ਨੂੰ ਲੈ ਕੇ ਬਹੁਤ ਸਾਰੀਆਂ ਅਫਵਾਹਾਂ ਆ ਰਹੀਆਂ ਸੀ ਕਿ TikTok ਵਾਪਸ ਆ ਰਹੀ ਹੈ, TikTok ਤੋਂ ਬੈਨ ਹਟਾਇਆ ਜਾ ਰਿਹਾ, ਭਾਰਤ ਦੇ ਵਿੱਚ ਦੁਬਾਰਾ ਤੋਂ ਜਿਹੜੀ ਹੈ TikTok ਵਾਪਸੀ ਕਰ ਰਹੀ ਹੈ। ਪਰ ਇਦਾਂ ਦੀ ਗੱਲ ਕੋਈ ਨਹੀਂ ਗੀ ਦੋਸਤੋ, ਇਹਨਾਂ ਅਫਵਾਹਾਂ ਤੋਂ ਦੂਰ ਰਹੋ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ TikTok app Bharat ਦੇ ਵਿੱਚ ਦੁਬਾਰਾ ਤੋਂ ਨਹੀਂ ਵਿਚਰੇਗੀ। ਈਵਨ ਕਿ ਜਦੋਂ ਅਸੀਂ ਪਲੇ ਸਟੋਰ ਤੇ ਜਾ ਕੇ ਵੀ TikTok ਨੂੰ ਸਰਚ ਕਰਨ ਦੀ ਕੋਸ਼ਿਸ਼ ਕੀਤੀ ਤਾਂ TikTok ਬਿਲਕੁਲ ਵੀ ਸਾਹਮਣੇ ਨਹੀਂ ਆਈ। ਕਹਿਣ ਤੋਂ ਭਾਵ ਇਹ ਹੈ ਵੀ ਜੇਕਰ ਪਲੇ ਸਟੋਰ ਤੋਂ TikTok ਅਸੀਂ ਨਹੀਂ ਲੈ ਸਕਦੇ ਜਾਂ TikTok ਜਿਹੜੀ ਹੈ ਉਹ ਪਲੇ ਸਟੋਰ ਤੇ ਨਹੀਂ ਪਾਈ ਜਾ ਰਹੀ, ਤਾਂ ਇਹਦਾ ਮਤਲਬ ਇਹੀ ਹੈ ਵੀ ਇਹ ਬਿਲਕੁਲ ਪੂਰੀ ਤਰ੍ਹਾਂ ਅਫਵਾਹਾਂ ਨੇ। TikTok ਬਿਲਕੁਲ ਬੈਨ ਹੋ ਚੁੱਕੀ ਹੈ ਭਾਰਤ ਦੇ ਵਿੱਚ। TikTok ਦੁਬਾਰਾ ਨਾ ਆਈ ਤੇ ਨਾ ਉਹਦੇ ਆਉਣ ਦੇ ਫਿਲਹਾਲ ਕਿਸੇ ਤਰ੍ਹਾਂ ਦੇ ਕੋਈ ਚਾਂਸ ਨਜ਼ਰ ਆਏ ਨੇ ਤੇ ਬਿਲਕੁਲ ਅਫਵਾਹਾਂ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਇਹਦੇ ਵਿੱਚ ਸੱਚਾਈ ਨਜ਼ਰ ਨਹੀਂ ਆਈ। ਤੁਹਾਨੂੰ ਸਾਡਾ ਇਹ ਅਪਡੇਟ ਕਿਵੇਂ ਦਾ ਲੱਗਾ? ਤੁਸੀਂ ਕੀ ਕਹਿਣਾ ਚਾਹੋਗੇ ਕਿ TikTok ਆਉਣੀ ਚਾਹੀਦੀ ਹੈ ਜਾਂ ਨਹੀਂ ਆਉਣੀ ਚਾਹੀਦੀ? ਇਹਦੇ ਉੱਤੇ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਜੇ ਇੱਕ ਇਹ ਕਿਸੇ ਤਰ੍ਹਾਂ ਦੀ ਅਫਵਾਹ ਸੁਣੀ ਤਾਂ ਉਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਕਿਸੇ ਅਗਲੇ ਵੀਡੀਓ ਦੇ ਨਾਲ।